Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨੂੰ ਸੂਚਿਤ ਕੀਤਾ ਜਾਂਦਾ ਹੈ ਭਾਈ ਕਿ ਪਿੰਡ ਵਿੱਚ ਚੋਰ ਵੜ ਗਏ ਹਨ। ਸਾਰੇ ਉਹਨਾਂ ਨੂੰ ਫੜਨ ਵਿੱਚ ਮਦਦ ਕਰੋ ਭਾਈ।
ਬਚ ਗਏ ਓਏ, ਜੇ ਪਿੰਡ ਵਾਲਿਆਂ ਦੇ ਧੱਕੇ ਚੜ ਜਾਣਾ ਮਾਰ ਦਿੰਦੇ ਪਿੰਡ ਵਾਲੇ।
ਲੱਗਦਾ ਰੌਲਾ ਘਟ ਗਿਆ, ਲੱਗਦਾ ਲੰਘ ਗਏ ਕਿਸੇ ਪਾਸੇ ਉਹ।
ਮੈਂ ਦੇਖਦਾ।
ਦੇਖ ਦੇਖ।
ਮੈਨੂੰ ਤਾਂ ਲੱਗਦਾ ਬਾਗੇ। ਬਾਈ, ਮੈਂ ਚੋਰ ਨਹੀਂ ਹੈਗਾ ਬਾਈ, ਮੈਂ ਚੋਰ ਨਹੀਂ ਹੈਗਾ।
ਓਏ ਓਏ, ਕੁਛ ਨਹੀਂ ਕਰਿਆ ਸਾਨੂੰ।